ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Medicine Free Life channel ਤੇ। ਦੋਸਤੋ, ਅਸੀਂ ਦਵਾਈਆਂ ਰਹਿਤ ਜ਼ਿੰਦਗੀ ਦੀ ਵਕਾਲਤ ਕਰਦੇ ਹਾਂ, ਉਹਦੇ ਤੇ ਕੰਮ ਕਰ ਰਹੇ ਹਾਂ ਤੇ ਕਦਮ ਦਰ ਕਦਮ ਸਾਨੂੰ ਕਾਮਯਾਬੀ ਮਿਲ ਰਹੀ ਹੈ। ਯੋਗ ਕੇਂਦਰ ਸਤੀਏ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਵਿਖੇ ਆਇਆ ਹਰ ਪੇਸ਼ੈਂਟ ਅੱਜ ਤੱਕ ਦਾ ਜੋ ਰਿਕਾਰਡ ਹੈ, ਠੀਕ ਹੋ ਕੇ ਗਿਆ ਹੈ। ਅੱਜ ਵੀ ਸਾਡੇ ਨਾਲ ਸੁਰਜਨ ਸਿੰਘ ਨੇ। ਕਿਹੜਾ ਪਿੰਡ ਹੈ ਜੀ ਤੁਹਾਡਾ?
ਬਸਤੀ ਕੀਮੇ ਵਾਲੀ ਜੀ।
ਬਸਤੀ ਕੀਮੇ ਵਾਲੀ, ਜ਼ਿਲ੍ਹਾ ਫਿਰੋਜ਼ਪੁਰ ਤੋਂ ਸੰਬੰਧ ਰੱਖਦੇ ਨੇ। ਥੋੜ੍ਹੀ ਦੇਰ ਤੋਂ ਸਾਡੇ ਨਾਲ ਜੁੜੇ ਨੇ। ਇਹਨਾਂ ਦੀਆਂ ਅਨੇਕਾਂ ਸਮੱਸਿਆਵਾਂ ਸੀਗੀਆਂ ਜਿਹੜੀਆਂ ਠੀਕ ਹੋਈਆਂ ਨੇ। ਆਓ, ਇਹਨਾਂ ਨਾਲ ਗੱਲਬਾਤ ਤੇ ਜਾਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਈਏ ਤਾਂ ਜੋ ਸਾਡੀਆਂ ਸਾਰੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਹਾਂਜੀ ਭਾਜੀ, ਕੀ ਮੁਸ਼ਕਲ ਸੀ ਤੁਹਾਡੀ?
ਗੋਡਿਆਂ ਦੀ ਮੁਸ਼ਕਲ ਜ਼ਿਆਦਾ ਸੀ ਜੀ, ਚੌਂਕੜੀ ਵੀ ਨਹੀਂ ਵੱਜਦੀ ਸੀ।
ਕਿੰਨੀ ਕੁ ਚੌਂਕੜੀ ਵੱਜਦੀ ਜਦੋਂ ਇੱਥੇ ਆਏ ਸੀ?
ਉਹ ਨਹੀਂ, ਪਹਿਲਾਂ ਕੋਈ ਨਹੀਂ ਚੌਂਕੜੀ ਵੱਜਦੀ ਨਹੀਂ।
ਦੱਸੋ ਉਦਾਂ ਦੇ ਕਰਕੇ ਥੋੜ੍ਹਾ।
ਉਹ ਤਾਂ ਫਿਰ ਐਂ ਲੱਤਾਂ ਸਿੱਧੀਆਂ ਕਰਕੇ।
ਇੰਜ, ਇਸ ਤੋਂ ਪਿੱਛੇ ਨਹੀਂ ਸੀ ਇਹਨਾਂ ਦੀਆਂ ਲੱਤਾਂ ਜਾਂਦੀਆਂ ਜੀ। ਤੇ ਅੱਜ ਦੇਖੋ, ਇਹ ਬਿਲਕੁਲ ਚੌਂਕੜੀ ਮਾਰ ਕੇ ਬੈਠੇ ਹੋਏ ਨੇ।
ਹਾਂ, ਦਵਾਈ ਬਹੁਤ ਖਾਧੀ, ਡਾਕਟਰਾਂ ਕੋਲ ਗਏ, ਉਹ ਤਾਂ ਕਹਿੰਦੇ ਵੀ ਇਹ ਤੁਹਾਡੇ ਗੋਡੇ ਨਾ ਬਦਲਣੇ ਪੈਣੇ ਆ ਤਾਂ।
ਗੋਡੇ ਬਦਲਣੇ ਪੈਣੇ ਨੇ।
ਆਹੋ। ਤੇ ਬੈਠਿਆਂ ਵੀ ਪੀੜ ਨਿਕਲਦੀ ਸੀ ਤੇ ਖਲੋਤਿਆਂ ਤਾਂ ਪੀੜ ਹੋਣੀ ਹੀ ਹੋਣੀ ਆ। ਤੇ ਹੁਣ ਜੇ ਮਰਜ਼ੀ ਕੋਈ ਦਵਾਈ, ਉਹ ਤੋਂ ਬਾਅਦ ਬਿਲਕੁਲ ਆਪਾਂ ਕੋਈ ਦਵਾਈ ਖਾਂਦੇ ਹੀ ਨਹੀਂ ਅਜੇ ਤੱਕ।
ਕੋਈ ਦਵਾਈ ਖਾਂਦੇ ਨਹੀਂ?
ਨਹੀਂ ਜੀ।
ਤੇ ਗੋਡੇ ਬਿਲਕੁਲ ਕੋਈ ਦਰਦ ਨਹੀਂ ਹੋ ਰਿਹਾ?
ਸਹੀ ਹੈ ਬਿਲਕੁਲ। ਹਾਂਜੀ, ਹਾਂਜੀ।
ਦੋਸਤੋ, ਤੁਸੀਂ ਵੀ ਜੇ ਕੋਈ ਭੈਣ ਭਰਾ ਗੋਡਿਆਂ ਦੀ ਸਮੱਸਿਆ 'ਚ, ਜੋੜਾਂ ਦੇ ਦਰਦ ਤੋਂ ਸਮੱਸਿਆ 'ਚ ਹੈ, ਤਾਂ ਇਹਦਾ ਬਹੁਤ ਸੌਖਾ ਇਲਾਜ ਹੈ। ਮੈਨੂੰ ਨਹੀਂ ਪਤਾ ਡਾਕਟਰ ਕਿਉਂ ਕਹਿੰਦੇ ਨੇ ਇਹਨਾਂ ਨੂੰ ਵੱਢ ਦਈਏ ਤੇ ਇੱਥੇ ਨਵੇਂ ਪਾ ਦਈਏ। ਮੈਨੂੰ ਉਹਨਾਂ ਦੀ ਟੈਕਨੀਕ ਦੀ ਸਮਝ ਨਹੀਂ ਹੈ। ਅਸੀਂ ਜਿਸ ਢੰਗ ਨਾਲ ਟਰੀਟਮੈਂਟ ਕਰਦੇ ਹਾਂ ਜਾਂ ਯੋਗ ਕਰਵਾਉਂਦੇ ਹਾਂ, ਸਿਖਾਉਂਦੇ ਹਾਂ। ਕਿੰਨੇ ਦਿਨਾਂ 'ਚ ਠੀਕ ਹੋ ਗਏ ਸੀ ਤੁਹਾਡੇ ਗੋਡੇ?
10 ਕੁ ਦਿਨਾਂ ਵਿੱਚ ਠੀਕ ਹੋ ਗਏ। 20 ਕੁ ਦਿਨ ਮੈਂ ਕਲਾਸ ਲਾਈ, ਉਦੋਂ ਬਾਅਦ ਆਇਆ ਨਹੀਂ। ਹੁਣ ਫਿਰ ਦੁਬਾਰਾ ਭਾਜੀ ਕਹਿੰਦੇ ਆਓ ਇੱਕ ਵਾਰੀ ਮਿਲੋ ਤਾਂ ਹੈ ਹੀ।
ਇਹ ਇਹਨਾਂ ਦਾ ਲੜਕਾ ਮੇਰਾ ਦੋਸਤ ਹੈ, ਵੈਸੇ ਇਹ ਵੀ ਮੇਰੀ ਉਮਰ ਤੋਂ ਜ਼ਿਆਦਾ ਕੋਈ ਫਰਕ ਨਹੀਂ ਹੈਗਾ। ਉਹਦਾ ਮੇਰੇ ਨਾਲ ਬੜਾ ਪਿਆਰ ਹੈ, ਗੁਰਲਾਲ ਇਹਨਾਂ ਦਾ ਬੇਟਾ। ਤੇ ਉਹਨਾਂ ਨੂੰ ਮੈਂ ਫਿਰ ਕਿਹਾ, ਠੀਕ ਹੋਣ ਤੋਂ ਬਾਅਦ ਦੁਬਾਰਾ ਇਹਨਾਂ ਨੂੰ ਬੁਲਾਇਆ ਹੈ। ਮੈਂ ਕਿਹਾ ਭਾਜੀ ਹੋਰਾਂ ਨੂੰ ਭੇਜਣਾ, ਤੇ ਇਹ ਹੁਣ ਕੁਦਰਤੀ ਆਏ ਸੀ, ਮੈਂ ਕਿਹਾ ਚਲੋ ਤੁਹਾਡੇ ਰੂਬਰੂ ਕਰਵਾਈਏ। ਤੇ ਇਹਨਾਂ ਨੂੰ ਕਾਫੀ ਫਾਇਦਾ ਹੋਇਆ ਤੇ ਇਹ ਹੁਣ ਸਾਡੇ ਪ੍ਰਚਾਰਕ ਬਣੇ ਹੋਏ ਨੇ। ਆਪਣੇ ਇਲਾਕੇ 'ਚ ਕੋਈ ਵੀ ਗੋਡਿਆਂ ਤੋਂ ਪੀੜਤ ਦੇਖਦੇ ਨੇ, ਕੋਈ ਜੋੜਾਂ ਦੇ ਦਰਦ ਤੋਂ ਪੀੜਤ ਦੇਖਦੇ ਨੇ, ਤੇ ਉਹਨੂੰ ਜ਼ਰੂਰ ਕਹਿੰਦੇ ਨੇ ਵੀ ਚੱਲ ਯੋਗ ਸੈਂਟਰ ਚੱਲ, ਤੇਰੀ ਦਿਨਾਂ ਦੇ ਵਿੱਚ ਸਮੱਸਿਆ ਠੀਕ ਹੋ ਜਾਵੇਗੀ।
ਹਾਂਜੀ।
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਯੋਗ ਦਾ ਪ੍ਰਚਾਰ ਕਰ ਰਹੇ ਹੋ। ਦੋਸਤੋ, ਤੁਸੀਂ ਵੀ ਆਓ, ਸਮੱਸਿਆ ਚੋਂ ਬਾਹਰ ਨਿਕਲੋ। Medicine Free Life, ਦਵਾਈਆਂ ਰਹਿਤ ਜ਼ਿੰਦਗੀ ਦਾ ਬੜਾ ਆਨੰਦ ਜੇ ਹੈਗਾ ਜੀ।
ਹਾਂਜੀ, ਹਾਂਜੀ। ਦਵਾਈ ਦੀ ਤਾਂ ਲੋੜ ਹੀ ਨਹੀਂ ਪੈਂਦੀ, ਜੀਅ ਨਹੀਂ ਕਰਦਾ ਖਾਣ ਨੂੰ, ਦਵਾਈ ਖਾ ਕੇ ਤਾਂ ਅੱਗੇ ਅੱਕ ਗਏ ਜੀ।
ਇੱਥੇ ਆਉਣ ਨਾਲ ਇਕੱਲੇ ਗੋਡੇ ਨਹੀਂ ਠੀਕ ਹੋਣੇ, ਤੁਹਾਡਾ ਪੂਰਾ ਸਰੀਰ ਓਵਰਹਾਲ ਹੋ ਜਾਣਾ, ਤੁਹਾਨੂੰ ਕਿਸੇ ਦਵਾਈ ਦੀ ਲੋੜ ਨਹੀਂ ਪੈਣੀ। ਅਸੀਂ ਇਸ ਗੱਲ ਤੇ ਜ਼ੋਰ ਦਿੰਦੇ ਹਾਂ, ਜਾਂ ਹੁਣ ਤੱਕ ਜੋ ਤਜਰਬੇ ਨੇ, ਕਿ ਜਿਹੜਾ ਭੈਣ ਭਰਾ 3 ਮਹੀਨੇ ਸਾਡੇ ਆਖੇ ਤੇ ਯੋਗ ਨਾਲ ਜੁੜ ਗਿਆ। ਹਾਂ, ਜੇ ਉਹਨੂੰ ਕੋਈ ਛੋਟੀ ਮੋਟੀ ਟਰੀਟਮੈਂਟ ਦੀ ਲੋੜ ਹੈ ਤਾਂ ਉਹ ਅਸੀਂ ਡਾਕਟਰਾਂ ਨੂੰ ਦਿਖਾ ਕੇ, ਰਿਕਮੈਂਡ ਕਰਵਾ ਕੇ ਉਹ ਵੀ ਉਹਨੂੰ ਦਿੰਦੇ ਹਾਂ। ਤਾਂ ਬੜੀ ਜਲਦੀ ਤੇਜ਼ੀ ਨਾਲ ਜਿਹੜਾ ਹੈਗਾ ਤੰਦਰੁਸਤੀ ਆਉਂਦੀ ਹੈ। ਇਹਨਾਂ ਤੇ ਵੀ ਆਈ, ਤੁਸੀਂ ਵੀ ਇਸ ਚੀਜ਼ ਦਾ ਲਾਭ ਲੈ ਸਕਦੇ ਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜੇ ਫੇਸਬੁੱਕ ਤੇ ਦੇਖਦੇ ਹੋ ਤਾਂ ਫੋਲੋ ਜ਼ਰੂਰ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।